ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਐਂਡ ਚੜ੍ਹਦੀ ਕਲਾ ਚ ਹੋਵੋਗੇ ਜੀ। ਤੇ ਅੱਜ ਮੈਂ ਸੋਚਿਆ, ਮੈਂ ਫਿਰ ਲੱਗੀ ਸੀਗੀ ਥੋੜ੍ਹੇ ਜਿਹੇ ਬੈਂਗਣ ਬਣਾਉਣ ਭਰ ਕੇ, ਤੇ ਮੈਂ ਕਿਹਾ ਕਿਉਂ ਨਾ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕੀਤੇ ਜਾਣ ਕਿ ਮੈਂ ਦੁਪਹਿਰੇ ਕੀ ਬਣਾ ਰਹੀ ਹਾਂ। ਠੀਕ ਹੈ ਜੀ, ਥੋੜ੍ਹੇ ਜਿਹੇ ਬੈਂਗਣ ਪਏ ਸੀ ਤੇ ਬੱਚੇ ਕਹਿੰਦੇ ਭਰ ਕੇ ਬਣਾ ਲਓ, ਅਸੀਂ ਕੱਟੇ ਹੋਏ ਨਹੀਂ ਖਾਣੇ। ਤੇ ਮੈਂ ਕਿਹਾ ਚਲੋ ਜੀ, ਮਿਲ ਕੇ ਬਣਾਉਂਦੇ ਹਾਂ, ਨਾਲੇ ਮੈਂ ਤੁਹਾਨੂੰ ਦੱਸਦੀ ਮੈਂ ਕਿਵੇਂ ਬਣਾਉਂਦੀ ਹਾਂ। ਇਹ ਵੀ ਬਹੁਤ ਤਰ੍ਹਾਂ ਦੇ ਬਣਦੇ ਨੇ ਬੈਂਗਣ, ਵੈਸੇ ਬੱਚੇ ਹੁਣ ਨਹੀਂ ਖਾਂਦੇ ਤੇ ਫਿਰ ਉੱਦਾਂ ਦੇ ਨਹੀਂ ਵੀ ਬਣਾਉਂਦੀ ਮੈਂ। ਸਿਰਫ ਇਹ ਛੋਟਾ ਜਿਹਾ ਇੱਕ ਪਿਆਜ਼ ਲਿਆ ਸੀਗਾ ਤੇ ਉਹਦੇ ਵਿੱਚ ਮੈਂ ਦੋ ਤਿੰਨ ਹਰੀਆਂ ਮਿਰਚਾਂ ਲੈ ਲਈਆਂ ਹੋਈਆਂ। ਬਿਲਕੁਲ ਥੋੜ੍ਹਾ ਜਿਹਾ ਹੀ ਪਿਆਜ਼ ਜਿਹੜਾ ਆਪਾਂ ਹਲਕਾ ਹਲਕਾ ਹੀ ਪਾਉਣਾ ਹੈ ਬੈਂਗਣਾਂ ਦੇ ਵਿੱਚ। ਤੇ ਬੈਂਗਣ ਦੇਖੋ, ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਤੇ ਇਹਨਾਂ ਨੂੰ ਮੈਂ ਕਟਿੰਗ ਕਰ ਲਿਆ ਹੋਇਆ ਆ। ਇੱਦਾਂ ਫੋਰ ਪਾਰਟ ਬਣਾ ਲਏ ਹੋਏ ਆ। ਇਹਨਾਂ ਨੂੰ ਮੈਂ ਥੋੜ੍ਹਾ ਟਾਈਮ ਹੋ ਗਿਆ ਸੀ ਕੱਟ ਕੇ ਰੱਖਿਆ ਨੂੰ ਤੇ ਕਾਲੇ ਹੋ ਗਏ ਆ। ਤੇ ਉਹ ਮੈਂ ਇੱਧਰ ਸੀ ਜਰਾ ਹੋਰ ਕੰਮ ਕਰਦੀ ਪਈ ਸੀ ਇਸ ਲਈ। ਤੇ ਹੁਣ ਇਹਦੇ ਵਿੱਚ ਅਸੀਂ ਬੇਸਿਕ ਮਸਾਲੇ ਪਾਉਣੇ ਆਪਣੇ, ਇਹਦੇ ਅਕੋਰਡਿੰਗ ਹੀ ਸਾਰਾ ਕੁਝ ਪਾਵਾਂਗੇ ਜਿੰਨੇ ਕੁ ਸਾਡੇ ਕੋਲ ਬੈਂਗਣ ਆ ਜੀ। ਨਮਕ ਪਾ ਲਾਂਗੇ ਤੇ ਗਰਮ ਮਸਾਲਾ ਪਾਵਾਂਗੇ ਜੀ ਇਹਦੇ 'ਚ। ਹਲਕੀ ਜਿਹੀ ਅਸੀਂ ਪਾ ਲਵਾਂਗੇ ਹਲਦੀ, ਕਲਰ ਵਾਲੀ ਮਿਰਚ ਪਾ ਲਾਂਗੇ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਪਾ ਲਾਂਗੇ ਲਾਲ ਮਿਰਚ। ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਇਹ ਮਤਲਬ ਜਲਦੀ ਬਣਨ ਵਾਲੇ ਜਿਹੜੇ ਬੈਂਗਣ ਆ ਨਾ, ਉਹ ਮੈਂ ਬਣਾ ਰਹੀ ਹਾਂ, ਜਿਹੜੇ ਫਟਾਫਟ ਬਣ ਜਾਣ। ਨਹੀਂ ਤਾਂ ਇਹਦੇ ਵਿੱਚ ਨਾ ਮੂੰਗਫਲੀ ਦੀਆਂ ਗਿਰੀਆਂ ਪਾ ਲਈਦੀਆਂ ਹੁੰਦੀਆਂ, ਉਹਨਾਂ ਨੂੰ ਵੀ ਇੱਦਾਂ ਕੱਢ ਕੇ ਫਰਾਈ ਕਰਕੇ ਤੇ ਗ੍ਰਾਈਂਡ ਕਰਕੇ ਉਹਦੀ ਬਹੁਤ ਵਧੀਆ ਗ੍ਰੇਵੀ ਬਣ ਕੇ ਰੈਡੀ ਹੁੰਦੀ ਹੈ। ਉਹ ਵੀ ਮੈਂ ਬਣਾਈਆਂ ਸੀ, ਸ਼ਾਇਦ ਮੈਂ ਵਲੌਗ ਉਹਦਾ ਵੀ ਪਾਇਆ ਹੀ ਹੋਵੇ। ਮਸਾਲਾ ਮੈਂ ਮਿਕਸ ਕਰ ਲਿਆ ਹੋਇਆ। ਹੁਣ ਅਸੀਂ ਇਹਨੂੰ ਹਲਕਾ ਹਲਕਾ ਹੀ ਪਾਉਣਾ ਵਿੱਚ, ਬਹੁਤ ਜ਼ਿਆਦਾ ਨਹੀਂ ਪਾਉਣਾ। ਤੇ ਪਾਉਂਗੀ ਵੀ ਮੈਂ ਹੱਥ ਦੇ ਨਾਲ ਹੀ, ਕਿ ਚਮਚ ਦੇ ਨਾਲ ਤੁਹਾਨੂੰ ਪਤਾ ਨਹੀਂ, ਛੋਟੇ ਬੈਂਗਣ ਆ ਨਾ ਇਸ ਲਈ। ਤੇ ਉੱਪਰ ਮੈਂ ਕੜਾਹੀ ਵੀ ਰੱਖੀ ਹੋਈ ਆ, ਆਇਲ ਗਰਮ ਹੁੰਦਾ ਪਿਆ। ਇਹ ਮੈਂ ਮਸਟਰਡ ਆਇਲ 'ਚ ਬਣਾ ਰਹੀ ਹਾਂ ਕਿ ਬਹੁਤ ਵਧੀਆ ਉਹਦੇ 'ਚ ਨਾ ਕਰਾਰੇ ਜਿਹੇ ਬਣਦੇ ਆ ਇਸ ਲਈ ਨਾ। ਬਾਕੀ ਤੁਹਾਡੀ ਚੋਇਸ ਆ, ਤੁਸੀਂ ਕਿਸੇ ਵੀ ਆਇਲ 'ਚ ਬਣਾ ਸਕਦੇ ਆ। ਇਹ ਤੇ ਫਟਾਫਟ ਬਣਨ ਵਾਲੀ ਸਬਜ਼ੀ ਹੈ ਨਾ, ਜਿਵੇਂ ਘਰ 'ਚ ਬੈਂਗਣ ਲੱਗੇ ਹੋਣ, ਫਟਾਫਟ ਤੋੜ ਕੇ ਤੇ ਅਸੀਂ ਬਣਾ ਲਓ। ਕੁਛ ਨਾ ਕੁਛ ਖਾਣ ਨੂੰ, ਮਤਲਬ ਰੋਟੀ ਦੇ ਨਾਲ ਰੈਡੀ ਹੋ ਜਾਂਦੀ ਹੈ ਕੋਈ ਨਾ ਕੋਈ ਸਬਜ਼ੀ। ਇਸ ਤਰ੍ਹਾਂ ਮੈਂ ਇੰਨੇ ਕੁ ਭਰ ਲਏ ਹੋਏ ਆ ਤੇ ਚਲੋ ਉੱਧਰ ਮੇਰਾ ਤੇਲ ਗਰਮ ਹੋ ਗਿਆ ਹੋਇਆ ਤੇ ਉਹਦੇ 'ਚ ਪਾਉਂਦੇ ਆ। ਇੱਧਰ ਤੇਲ ਗਰਮ ਹੋ ਗਿਆ ਸੀਗਾ ਤੇ ਜਿਹੜੇ ਮੈਂ ਭਰ ਕੇ ਬੈਂਗਣ ਰੱਖੇ ਹੋਏ ਆ, ਉਹ ਮੈਂ ਤੇਲ 'ਚ ਲੱਗੀ ਸੀ ਪਾਉਣ।
ਇਸ ਤਰ੍ਹਾਂ ਅਸੀਂ ਹੌਲੀ ਹੌਲੀ ਇਹਨਾਂ ਨੂੰ ਛੱਡ ਦਾਂਗੇ ਕਿ ਹੱਥ ਦੇ ਉੱਪਰ ਛਿੱਟਾ ਨਾ ਪੈ ਜਾਵੇ, ਕਿਉਂਕਿ ਜਿਹੜਾ ਮੈਂ ਮਸਾਲਾ ਬਣਾਇਆ ਨਾ, ਉਹਦੇ ਪਿਆਜ਼ ਨੇ ਨਮਕ ਪੈਣ ਕਰਕੇ ਨਾ ਪਾਣੀ ਰਿਲੀਜ਼ ਕਰਤਾ ਹੋਇਆ ਹੈ, ਉਹਦਾ ਕਰਕੇ ਛਿੱਟੇ ਪੈ ਰਹੇ। ਇੱਦਾਂ ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਕਰਾਰੇ ਬਣਦੇ ਆ ਬੈਂਗਣ। ਬਸ ਇੱਦਾਂ ਹੀ ਅਸੀਂ ਸਾਰੇ ਜਿਹੜੇ ਆ ਮਸਾਲਾ ਵਿੱਚ ਭਰ ਕੇ ਤੇ ਇਹਨਾਂ ਨੂੰ ਇੱਦਾਂ ਪਾ ਦਾਂਗੇ ਤੇ ਜਲਦੀ ਬਣ ਕੇ ਰੈਡੀ ਹੁੰਦੇ ਆ। ਮੈਂ ਹੁਣ ਇਹਦੇ 'ਚ ਸਾਰੇ ਬੈਂਗਣ ਜਿਹੜੇ ਪਾ ਦਿੱਤੇ ਹੋਏ ਆ ਤੇ ਮਸਾਲਾ ਜਿਹੜਾ ਮੈਂ ਬਣਾਇਆ ਸੀ ਪਿਆਜ਼ ਵਾਲਾ, ਪੂਰਾ ਪੂਰਾ ਆਇਆ। ਜਿੰਨੇ ਬੈਂਗਣ ਸੀ ਉਹਨਾਂ ਦੇ ਵਿੱਚ ਪੂਰਾ ਪੂਰਾ ਮੈਂ ਫਿਲ ਕਰ ਦਿੱਤਾ ਹੋਇਆ। ਮੈਂ ਮੀਡੀਅਮ ਫਲੇਮ ਕਰ ਦਿੱਤਾ ਹੋਇਆ ਹੈ। ਹੁਣ ਅਸੀਂ ਇਹਨੂੰ ਫੋਕ ਦੀ ਹੈਲਪ ਦੇ ਨਾਲ ਇੱਦਾਂ ਪਲਟ ਲਵਾਂਗੇ। ਮੈਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਫੋਕ ਦੀ ਹੈਲਪ ਦੇ ਨਾਲ ਹੀ ਇਹ ਕੰਮ ਕਰਦੀ ਹਾਂ, ਜਿੰਨੇ ਵੀ ਮੈਂ ਤੁਹਾਨੂੰ ਵਲੌਗ ਬਣਾ ਕੇ ਦੱਸੇ ਹੋਏ ਆ। ਤੇ ਕਿਉਂਕਿ ਇਹਦੇ ਨਾਲ ਨਾ ਇਹਦਾ ਚੀਜ਼ ਦੇ ਵਿੱਚੋਂ ਮਸਾਲਾ ਕੋਈ ਵੀ ਤੁਸੀਂ ਬਣਾ ਰਹੇ ਹੋ ਸਬਜ਼ੀ ਨਾ ਨਿਕਲਦਾ ਨਹੀਂ ਹੈਗਾ। ਬੜੇ ਮਤਲਬ ਇਹ ਛੋਟਾ ਜਿਹਾ ਸੀ ਬੈਂਗਣ ਨਾ, ਇਹ ਟੁੱਟ ਗਿਆ ਹੋਇਆ ਆ, ਬਹੁਤ ਛੋਟਾ ਸੀਗਾ। ਤੇ ਇਹਦੇ ਨਾਲ ਬੜੇ ਪਿਆਰ ਦੇ ਨਾਲ ਅਸੀਂ ਨਾ ਉਲਟ ਪਲਟ ਸਕਦੇ ਹਾਂ, ਠੀਕ ਹੈ। ਇਹ ਇਸ ਕਰਕੇ ਮੈਂ ਫੋਕ ਦੀ ਹੈਲਪ ਦੇ ਨਾਲ ਆਸਾਨੀ ਦੇ ਨਾਲ ਕੰਮ ਕਰ ਲੈਂਦੀ ਹਾਂ। ਆਹ ਦੇਖੋ, ਅਸੀਂ ਹੁਣ ਸਾਰਿਆਂ ਨੂੰ ਪਲਟੀ ਕਰ ਲਿਆ ਹੋਇਆ ਤੇ ਇਹਨੂੰ ਵੀ ਪਲਟ ਦਿੰਦੇ ਹਾਂ ਜੀ, ਕਿਉਂਕਿ ਇਕੁਅਲ ਜਿਹਾ ਜਿਹੜਾ ਨਾ ਪੱਕ ਜਾਣਗੇ ਫਿਰ। ਬਸ ਮੀਡੀਅਮ ਜਿਹਾ ਫਲੇਮ ਕਰਤਾ ਹੋਇਆ ਮੈਂ, ਹੌਲੀ ਹੌਲੀ ਪੱਕਣਗੇ। ਤੇ ਦੂਸਰੀ ਸਾਈਡ ਮੈਂ ਰੱਖ ਲਿਆ ਹੋਇਆ ਜੀ ਤਵਾ, ਦੇਖ ਸਕਦੇ ਤੁਸੀਂ, ਇੱਧਰ ਮੈਂ ਤਵਾ ਰੱਖ ਲਿਆ ਹੋਇਆ ਤੇ ਮੈਂ ਹੁਣ ਫੁਲਕੇ ਲੱਗੀ ਬਣਾਉਣ। ਬੈਂਗਣ ਸਾਡੇ ਬਣ ਗਏ ਹੋਏ ਆ ਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਬਣੇ ਨੇ। ਤੇ ਫੁਲਕੇ ਵੀ ਅਸੀਂ ਇੱਕ ਸਾਈਡ ਤੇ ਪਕਾ ਲਏ ਹੋਏ ਆ। ਤੇ ਚਲੋ ਆਓ ਜੀ ਮਿਲ ਕੇ ਖਾਂਦੇ ਆ। ਤੇ ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ ਇੱਕ ਅਲੱਗ ਜਿਹੇ ਕਟੋਰੀ ਦੇ ਵਿੱਚ, ਠੀਕ ਹੈ ਜੀ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ ਕਿਉਂਕਿ ਚੰਗੀ ਤਰ੍ਹਾਂ ਨਾ ਕ੍ਰਿਸਪੀ ਜਿਹੇ ਬਣ ਗਏ ਹੋਏ ਆ। ਦੇਖੋ ਜੀ, ਬੈਂਗਣ ਬਣ ਕੇ ਬਿਲਕੁਲ ਤਿਆਰ ਹੋ ਗਏ ਹੋਏ ਆ। ਤੇ ਚਲੋ ਜੀ ਲੰਚ ਕਰਦੇ ਹਾਂ। ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ, ਟਰਾਈ ਜ਼ਰੂਰ ਕਰਕੇ ਵੇਖਿਆ ਕਰੋ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.